ਤੇ ਉਧਰ ਨੀਤ ਹੁਰੀ। ਆਪਾਂ ਆਏ ਅੱਜ ਬਟਾਲੇ ਤੇ ਮਾਸੀ ਤੇ ਚਾਚੂ ਤੇ ਮੈਂ ਆਏ ਤਿੰਨ ਜਾਣੇ, ਫਤਿਹ ਨਹੀਂ ਤਾਈ ਨਹੀਂ ਹੈਗੇ, ਤੇ ਆਪਾਂ ਐਕਸਪਲੋਰ ਕਰ ਰਹੇ ਹਾਂ ਬਟਾਲੇ ਦਾ ਬਾਜ਼ਾਰ। ਤੇ ਪੱਗਾਂ ਲੈ ਲਈਆਂ, ਚਾਚੂ ਨੇ ਵੀ ਲਿੱਤੀਆਂ ਨੇ। ਆਪਾਂ ਆਏ ਸੀ ਬਟਾਲੇ।
ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਨਵਾਂ ਵਲੌਗ ਆਪਾਂ ਇੱਥੇ ਕੰਟੀਨਿਊ ਕਰਤਾ, ਜਿਵੇਂ ਤੁਸੀਂ ਮੈਨੂੰ ਪਹਿਲਾਂ ਦੇਖਿਆ ਸੀ। ਚਾਹ ਚੂ ਆਪਾਂ ਨੇ ਪੀ ਲਈ ਤੇ ਹੁਣ ਟਾਈਮ ਹੋ ਗਿਆ ਜੀ ਸਾਢੇ ਪੰਜ ਵਜੇ ਦਾ, ਤੇ ਉਧਰ ਆਪਾਂ ਨੇ ਦਾਲ ਰੱਖਤੀ ਹੈ। ਤੇ ਚਲੋ ਆਪਾਂ ਵਲੌਗ ਕੰਟੀਨਿਊ ਕਰਤਾ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜਿਹੜੇ ਮੇਰੇ ਭੈਣ ਭਰਾ ਨੇ ਬੈਲ ਆਈਕਨ ਨਹੀਂ ਪ੍ਰੈਸ ਕੀਤਾ, ਉਹ ਜ਼ਰੂਰ ਕਰ ਲਿਓ, ਕਿਉਂਕਿ ਕਾਫੀ ਮੈਨੂੰ ਕਮੈਂਟ ਵੀ ਆਉਂਦੇ ਨੇ ਤੇ ਜਦੋਂ ਆਪਾਂ ਲਾਈਵ ਹੁੰਨੇ ਆ ਉਹਦੇ ਵਿੱਚ ਵੀ ਪੁੱਛਦੇ ਨੇ ਤੇ ਕਹਿੰਦੇ ਨੇ ਕਿ ਤੁਹਾਡਾ ਵਲੌਗ ਨਹੀਂ ਆਇਆ, ਨੋਟੀਫਿਕੇਸ਼ਨ ਨਹੀਂ ਆਇਆ। ਨੋਟੀਫਿਕੇਸ਼ਨ ਇਸੇ ਕਰਕੇ ਨਹੀਂ ਆਉਂਦਾ ਕਿ ਜਦੋਂ ਤੁਸੀਂ ਬੈਲ ਆਈਕਨ ਨਹੀਂ ਪ੍ਰੈਸ ਕਰਦੇ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਅੱਜ ਦਾ ਵਲੌਗ ਆਪਾਂ ਲੱਗਿਆ ਕੰਟੀਨਿਊ ਕਰਨ, ਬਣੇ ਰਹੋ ਆਪਾਂ ਦੇ ਨਾਲ। ਤੇ ਬਾਸੀ ਸਾਹਿਬ ਅਜੇ ਆਏ ਨਹੀਂ। ਤੇ ਸੱਚ ਹਾਂ, ਆਪਾਂ ਜਾਣਾ ਸੀ ਪਿੰਡ ਤੇ ਪਿੰਡ ਫੇਰ ਨਹੀਂ ਜਾ ਸਕੇ, ਕਿਉਂਕਿ ਅਵਤਾਰ ਕਹਿੰਦੇ ਮੈਂ ਲੇਟ ਹੋ ਜਾਊਂਗਾ ਆਫਿਸ 'ਚ ਆਉਂਦਾ, ਤੇ ਫਿਰ ਤੁਹਾਨੂੰ ਪਤਾ ਤੇ ਸਾਡਾ ਹਜੇ ਪਿੰਡ ਵਾਲਾ ਜਿਹੜਾ ਉਹ ਬਣਦਾ ਪਿਆ ਨਹਿਰ ਦੇ ਉੱਪਰੋਂ ਦੀ ਛੋਟਾ ਜਿਹਾ ਪੁਲ ਜਿਹਾ, ਉਹ ਨਹੀਂ ਬਣਿਆ ਤੇ ਸਾਨੂੰ ਪਿੰਡਾਂ ਵਿੱਚੋਂ ਜਾਣਾ ਪੈਣਾ ਤੇ ਰਾਤ ਕਾਫੀ ਜ਼ਿਆਦਾ ਹੋ ਜਾਣੀ। ਗੱਡੀ ਦਾ ਹਜੇ ਨਾ ਸਾਡੀ ਦਾ ਤੇ ਸਾਡੀ ਗੱਡੀ ਦਾ ਹਜੇ ਕੋਈ ਭਰੋਸਾ ਨਹੀਂ ਕਦੋਂ ਕਿੱਥੇ ਖਰਾਬ ਹੋ ਜੇ, ਇਸ ਕਰਕੇ ਅਸੀਂ ਰਿਸਕ ਨਹੀਂ ਲੈਣਾ ਚਾਹੁੰਦੇ ਕਿ ਲੇਟ ਚੱਲੀਏ। ਤੇ ਜਾਵਾਂਗੇ ਤੇ ਟਾਈਮ ਨਾਲ ਹੀ ਜਾਵਾਂਗੇ, ਨਹੀਂ ਤਾਂ ਲੇਟ ਨਹੀਂ ਜਾਣਾ ਸੀ। ਤੇ ਇਹੀ ਸਲਾਹ ਕੀਤੀ। ਹੁਣ ਅਵਤਾਰ ਕਹਿੰਦੇ ਕਿ ਜਾਂ ਤਾਂ ਸੈਟਰਡੇ ਦੇਖਾਂਗੇ ਜਾਂ ਸੰਡੇ ਦੇਖਾਂਗੇ, ਤੇ ਅਮਨ ਹੋਰਾਂ ਨੇ ਆ ਜਾਣਾ, ਸ਼ਾਇਦ ਕੱਲ੍ਹ ਤੱਕ ਉਹ ਆ ਜਾਣ। ਤੇ ਚਲੋ ਜੀ, ਬਣੇ ਰਹੋ ਵਲੌਗ 'ਚ। ਤੇ ਇੱਧਰ ਆਪਾਂ ਦੀ ਦਾਲ ਬਣ ਗਈ, ਸੀਟੀ ਲਵਾਤੀ। ਇੱਧਰ ਦੁੱਧ ਨਹੀਂ ਮੈਂ ਸਵੇਰ ਦਾ ਉਬਾਲਿਆ, ਦੁੱਧ ਵੀ ਉਬਾਲਤਾ। ਤੇ ਇੱਕ ਪਾਸੇ ਮੈਂ ਕੱਟ ਲਾਂ ਪਿਆਜ਼, ਲਸਣ, ਅਦਰਕ। ਸਿਰਫ ਆਪਾਂ ਦਾਲ ਨੂੰ ਕੱਲੀ ਇੱਕ ਸੀਟੀ, ਦੋ ਸੀਟੀਆਂ ਲਵਾਤੀਆਂ। ਤੇ ਦਾਲ ਅੱਜ ਬਣਾਈ ਜੀ ਆਪਾਂ ਨੇ ਮੋਠਾਂ ਦੀ, ਦਲੇ ਮੋਠ ਬਣਾਏ ਨੇ, ਸਰਦੀ ਵਾਸਤੇ ਵਧੀਆ ਹੁੰਦੀ, ਗਰਮ ਹੁੰਦੀ ਹੈ ਕਾਫੀ। ਤੇ ਮੈਂ ਪੌੜੀ ਦੀ ਲਾਈਟ ਨਹੀਂ ਲਾਈ, ਲੈ ਲਾਣੀ ਭੁੱਲ ਗਈ। ਮੌਸਮ ਬਾਹਰ ਤਾਂ ਚਾਨਣ ਹੈ ਪਰ ਅੰਦਰ ਹਨੇਰਾ ਹੋ ਗਿਆ। ਤੇ ਅੱਜ ਤੁਸੀਂ ਦੇਖ ਸਕਦੇ ਘਰ ਖਾਲੀ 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 ਘਰ ਲੱਗ ਰਿਹਾ। ਤਾਂ ਜੀ ਅਵਤਾਰ ਆ ਗਏ ਤੇ ਗੱਡੀ ਨਾ ਦੋ ਦਿਨਾਂ ਦੀ ਇੱਥੇ ਹੀ ਖੜੀ ਏ। ਆਹ ਦੇਖ ਲਓ ਹੁਣ ਆਏ, ਇਹ ਹੁਣ ਆਏ ਨੇ, ਦੇਖ ਲਓ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਕਿਹੜੇ ਟਾਈਮ ਪਿੰਡ ਜਾਣਾ ਸੀ। ਉੱਤੋਂ ਹਨੇਰਾ ਵੀ ਪੂਰਾ ਫੁੱਲ ਆ। ਤੇ ਮੈਂ ਕਿਹਾ ਗੱਡੀ ਨਾ ਅੰਦਰ ਲਾਓ, ਬਾਹਰ ਖੜੀ ਰਹਿੰਦੀ ਚੌਵੀ ਘੰਟੇ। ਚਲੋ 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 ਬਸ ਚੱਲ ਲੱਗ ਗਈ ਗੱਡੀ ਅੰਦਰ। ਆ ਜਾਓ ਆ ਜਾਓ, ਨਾਲ ਹੀ ਦੇਖ ਲਓ ਆਫਿਸ ਦਾ ਕੰਮ, ਉਧਰ ਨਾਲ ਗੱਲਾਂ ਕਰਨ ਦੇ ਫੋਨ ਤੇ। ਆਪਣੀ ਦਾਲ ਨੂੰ ਤੜਕਾ ਲੱਗ ਗਿਆ, ਘੈਂਟ ਜੀ ਦਾਲ ਨੂੰ, ਮੋਠਾਂ ਦਾਲ ਨੂੰ। ਅੱਜ ਦਾਲ ਹੀ ਖਾਣੀ ਪੈਣੀ। ਤੇ ਇੱਧਰ ਆਪਾਂ ਤਵਾ ਰੱਖਤਾ, ਰੋਟੀ ਬਣਾਉਣੀ ਹੈ।
ਕਿੱਥੇ ਵੜ ਗਏ? ਮੈਂ ਕਦੋਂ ਡਿੱਕਣ ਡਈ ਹਾਂ, ਮੈਂ ਕਿਹਾ ਆਉਂਦੇ ਨੇ ਆਉਂਦੇ ਨੇ, ਤੂੰ ਤਾਂ ਬਾਹਲੇ ਲੇਟ ਹੋ ਗਏ। ਫਿਰ ਕੰਮ ਹੈ?
ਕੰਮ ਹੀ ਹੈ।
ਚਲੋ ਕੋਈ ਨਾ ਕਰੋ, ਮੈਂ ਰੋਟੀ ਤਿਆਰ ਕਰ ਰਹੀ ਹਾਂ। ਆ ਵੇਖ ਲਓ ਜੀ, ਅਵਤਾਰ ਆ ਗਿਆ ਆਫਿਸ ਤੋਂ ਤੇ ਰੋਟੀ ਵੀ ਨਹੀਂ ਖਾਧੀ ਤੇ ਨਾਲ ਦੀ ਨਾਲ ਫੇਰ ਕੰਮ ਸ਼ੁਰੂ। ਜਿੰਨਾ ਮੈਨੂੰ ਲੱਗਦਾ ਅਵਤਾਰ ਕੰਮ ਕਰਦੇ ਕੋਈ ਨਹੀਂ ਕਰਦੇ ਹੋਣੇ ਹਨਾ। ਦੇ ਤੇਰੇ ਦੀ ਆ ਆਉਂਦਿਆਂ ਵੀ ਕੰਮ ਆਫਿਸ ਚੋਂ, ਜਾਂਦਿਆਂ ਵੀ ਕੰਮ, ਬਸ ਕੰਮ ਤੇ ਕੰਮ ਤੇ ਕੰਮ।
ਹਾਂ, ਕੰਮ ਕੰਮ ਕੰਮ, ਬਸ ਇਹੀ ਕੰਮ ਹੈ।
ਹਾਂ ਬਸ ਇਹੀ ਕੰਮ। ਆਪਾਂ ਨੇ ਰੋਟੀ ਖਾ ਲਈ, ਆਪਾਂ ਨੂੰ ਲੱਗੀ ਸੀ ਭੁੱਖ। ਤੇ ਅੱਜ ਹੈਗੀ ਅਠਾਰਾਂ ਤਰੀਕ ਤੇ ਕੱਲ ਨੂੰ ਹੈਗਾ ਜੀ ਉੱਨੀ ਦਸੰਬਰ। ਕੱਲ੍ਹ ਹੈਗਾ ਜੀ ਵਿਸ਼ਾਲ ਸਿੰਘ ਧਾਲੀਵਾਲ ਦਾ ਹੈਪੀ ਬਰਥਡੇ ਤੇ Bassi Family ਵੱਲੋਂ ਤੁਹਾਨੂੰ ਬੇਟਾ ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ, ਪੜ੍ਹਾਈਆਂ ਕਰੋ ਖੂਬ, ਹੱਸੋ ਖੇਡੋ ਜ਼ਿੰਦਗੀ 'ਚ, ਅੱਗੇ ਵਧੋ।
ਕਿ ਚੰਗੇ ਨੰਬਰ ਲਵੇ ਬੱਚੇ ਨੂੰ, ਚੰਗੀ ਪੜ੍ਹਾਈ ਕਰੋ ਤੇ ਚੰਗੇ ਨੰਬਰ ਲਓ।
ਹੈਂ ਹਾਂ, ਪੜ੍ਹਾਈ ਬਹੁਤ ਜ਼ਰੂਰੀ, ਪੜ੍ਹਾਈ ਕਰਨੀ ਹੈ। ਹੈਪੀ ਬਰਥਡੇ ਵਿਸ਼ਾਲ ਬੇਟਾ, ਹੈਪੀ ਬਰਥਡੇ ਧਾਲੀਵਾਲ ਸਾਹਿਬ ਜੀ।
ਹੈਪੀ ਬਰਥਡੇ ਵਿਸ਼ਾਲ ਬੇਟਾ।
ਗੁੱਡ ਮਾਰਨਿੰਗ ਜੀ। ਤੇ ਲਓ ਜੀ, ਇਹ ਹੈਗਾ ਨੈਕਸਟ ਡੇ ਤੇ ਇੱਧਰ ਅਵਤਾਰ ਮੂਵੀ ਦੇਖਣ ਲੱਗਾ ਪਿਆ ਸਵੇਰੇ ਹੀ ਫੋਨ 'ਚ। ਤੇ ਆਪਾਂ ਲੱਗਿਆ ਚਾਹ ਪੀਣ ਤੇ ਧੁੱਪ ਚੜ ਗਈ ਸਾਡੇ, ਐਨ ਚਿੱਟੀ ਧੁੱਪ ਚੜੀ, ਬਹੁਤ ਵਧੀਆ। ਤੇ ਅੱਜ ਮੈਂ ਨਾ ਸਹੁੰ ਖਾਧੀ ਕਿ ਅੱਜ ਮੈਂ ਧੁੱਪ ਸੇਕਣੀ ਹੈ, ਚਾਹੇ ਮੇਰੇ ਕੰਮ ਹੋਣ ਚਾਹੇ ਨਾ ਹੋਣ, ਪਰ ਅੱਜ ਮੈਂ ਧੁੱਪੇ ਬਹਿ ਜਾਣਾ ਫ੍ਰੀ ਹੋ ਕੇ। ਇੰਨੀ ਆਵਾਜ਼ ਆਉਂਦੀ ਪਈ ਹੈ ਨਾ ਇੱਧਰੋਂ ਪੱਥਰ ਕੱਟਣ ਦੀ ਨਾ।
ਹੂੰ
ਲਓ ਜੀ, ਆਪਾਂ ਮਾਰਨਿੰਗ ਸਟਾਰਟ ਹੋ ਗਈ ਤੇ ਆਪਣੇ ਕੰਮ ਵੀ ਸਟਾਰਟ ਹੋ ਗਏ ਨੇ। ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਅੱਜ ਮੈਂ ਸਿਰਫ ਬਾਹਰ ਬਹਿ ਕੇ ਧੁੱਪ ਸੇਕਣੀ ਹੈ। ਮੈਂ ਸਵੇਰੇ ਹੀ ਮੰਜਾ ਕੱਢ ਲਿਆ ਤੇ ਮੈਂ ਕਿਹਾ ਆਪਾਂ ਇੱਥੇ ਹੀ ਬਹਿ ਕੇ ਗੋਭੀ ਕੱਦੂਕਸ ਕਰਕੇ ਪਰੌਂਠੇ ਬਣਾ ਕੇ ਫਿਰ ਆਪਾਂ ਧੁੱਪੇ ਆ ਜਾਣਾ। ਫਿਰ ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਕਿ ਅਮਨ ਪੇਕੇ ਪਹੁੰਚੀ ਹੋਈ ਆ, ਅਮਨ ਤਾਂ ਲੈ ਰਹੀ ਨਜ਼ਾਰੇ ਤੇ ਅਸੀਂ ਰਹਿ ਗਏ ਇੱਥੇ। ਅੱਜ ਨਾ ਗੋਭੀ ਵਾਲੇ ਪਰੌਂਠੇ ਫਸਟ ਟਾਈਮ ਸਾਡੇ ਘਰੇ ਬਣ ਰਹੇ, ਮੂਲੀਆਂ ਵਾਲੇ ਤਿੰਨ ਵਾਰੀ ਬਣ ਗਏ ਨੇ। ਮੈਂ ਨਹਾ ਕੇ ਬਸ ਧੁੱਪੇ ਬੈਠੀ, ਪਿੱਛੋਂ ਆਵਾਜ਼ ਹੀ ਬੜੀ ਆਈ ਜਾਂਦੀ ਹੈ। ਤੇ ਇੱਧਰ ਅਵਤਾਰ ਵੀ ਰੈਡੀ ਹੋ ਗਿਆ ਆਫਿਸ ਜਾਣ ਲਈ ਤੇ ਅੱਜ ਮੈਂ ਵੀ ਜਾਣਾ ਬਾਜ਼ਾਰ। ਬਾਜ਼ਾਰ ਦੇ ਜਿਹੜੇ ਕੰਮ ਰਹਿੰਦੇ ਉਹ ਕਰਕੇ ਆਉਣੇ ਨੇ। ਸੁਣਦੀ ਹੋਊਗੀ ਆਵਾਜ਼ ਇਹਦੇ ਨਾਲ ਯਾਰ ਮੇਰੀ, ਜਿੰਨਾ ਰੌਲਾ ਪੈਂਦਾ ਪਿਆ।
ਹੂੰ
ਵੈਸੇ ਨਾ ਜਿਹੜੀ ਸਵੇਰ ਦੀ ਧੁੱਪ ਸੇਕਣੀ ਉਹ ਤਾਂ ਬਾਹਲੀ ਨਜ਼ਾਰੇਦਾਰ ਹੈ। ਬਾਅਦ ਚ ਤਾਂ ਆਪਾਂ ਨੂੰ ਜਿਹੜੀ ਆਪਾਂ ਹਾਊਸ ਵਾਈਫ ਲੇਡੀਜ਼ ਆ, ਆਪਾਂ ਨੂੰ ਤਾਂ ਟਾਈਮ ਹੀ ਨਹੀਂ ਲੱਗਦਾ ਹੈਗਾ ਕਿ ਧੁੱਪ ਸੇਕ ਲਈਏ। ਸਾਰਾ ਦਿਨ ਆਹ ਕਰ ਲਓ, ਉਹ ਕਰ ਲਓ, ਆਹ ਕਰ ਲਓ, ਬਸ ਆਹੀ ਨਹੀਂ ਕੰਮ ਧੰਦੇ ਸਾਰਾ ਦਿਨ ਮੁੱਕਦੇ। ਜੀ ਆਪਾਂ ਇੱਕ ਫੁੱਲ ਗੋਭੀ ਦਾ ਕੱਦੂਕਸ ਕਰ ਲਿਆ, ਬਸ ਆਪਾਂ ਦੋਨੇ ਜਾਣੇ, ਆਪਾਂ ਨੂੰ ਬਹੁਤਾ ਮੁੱਕਦਾ ਨਹੀਂ ਹਨਾ।
ਹਾਂ,
ਆਫਿਸ ਲੈ ਕੇ ਜਾਣੇ ਨੇ ਇਹ
ਆਫਿਸ ਦੇ ਦੇ
ਕਿ ਦਾਲ ਨਾ ਖੜਨੀ, ਦਾਲ ਬਣਾਈ ਪਈ ਹੈ,
ਕਾਹਦੇ ਦੀ ਇੱਕ ਦਾਲ ਦੇ ਦੀ ਦਾਲ ਵੀ ਲੱਗ ਜੂਗੀ, ਇਹ ਵੀ ਲੱਗ ਜਾਣਗੇ।
ਬਸ ਲੱਗ ਜਾਣਗੇ। ਰੋਟੀ ਮਤਲਬ ਜੋ ਮਰਜ਼ੀ ਹੋ ਜੇ, ਲੱਖ ਤੁਸੀਂ ਇਹਨਾਂ ਨੂੰ ਮੈਂ ਨੀ ਆ ਕੁਛ ਦੇ ਦਿਓ, ਪਰ ਰੋਟੀ ਆਪਾਂ ਨੂੰ ਚਾਹੀਦੀ ਚਾਹੀਦੀ। ਰੋਟੀ ਆਪਾਂ ਨੇ ਖਾਣੀ ਖਾਣੀ, ਰੋਟੀ ਬਿਨਾਂ ਢਿੱਡ ਨਹੀਂ ਭਰਦਾ।
ਤੇ ਮੇਰਾ ਵੀ ਮੇਰਾ ਵੀ ਇਹੀ ਕੰਮ ਹੈ, ਅਵਤਾਰ ਦਾ ਵੀ, ਮੇਰਾ ਵੀ ਇਹੀ ਕੰਮ ਹੈ ਸੇਮ। ਲਓ ਜੀ, ਗੋਭੀ ਕੱਦੂਕਸ ਕਰ ਲਈ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਵੇਖੋਗੇ ਤੁਸੀਂ ਕਹੋਗੇ ਦੋ ਕੋਟੀਆਂ ਪਾਈਆਂ, ਮੈਂ ਨਹਾ ਕੇ ਤੇ ਮੈਨੂੰ ਠੰਡ ਇੰਨੀ ਲੱਗੀ ਤੇ ਮੈਂ ਸ਼ਾਲ ਤੇ ਦੋ ਕੋਟੀਆਂ ਪਾ ਕੇ ਤੇ ਆਪਾਂ ਧੁੱਪੇ ਬਹਿ ਗਏ। ਤੇ ਮੈਂ ਪੂਰੀ ਬੇਬੇ ਬਣੀ ਹੋਈ ਹਾਂ ਨਾ ਅੱਜ, ਐਂ ਕਰਕੇ ਹਨਾ, ਐਂ ਕਰਕੇ ਠੰਡ ਨਹੀਂ ਲੱਗਦੀ ਐਵੇਂ।
ਹੂੰ।
ਇਹ ਸਾਡਾ ਧਨੀਆ ਐਡਾ ਐਡਾ ਹੋ ਗਿਆ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਮੈਨੂੰ ਫੋਨ ਕਰ ਦਿਓ ਤੇ ਮੈਂ ਦੇ ਜਾਵਾਂਗੀ। ਤੇ ਟਮਾਟਰ ਹਜੇ ਸਾਡੇ ਲੱਗੇ ਨਹੀਂ ਹੈਗੇ, ਟਮਾਟਰ ਬਸ ਤਿਆਰ ਹੀ ਨੇ, ਪਤਾ ਨਹੀਂ ਕਦੋਂ ਲੱਗ ਜਾਣ। ਇੱਧਰ ਹੋ ਗਏ ਜੀ ਆਪਣੇ ਗੋਭੀ ਵਾਲੇ ਪਰੌਂਠੇ ਰੈਡੀ ਤੇ ਅਵਤਾਰ ਨੇ ਬ੍ਰੇਕਫਾਸਟ ਕਰ ਲਿਆ ਤੇ ਸਿਰਫ ਰਹਿ ਗਈ ਹੁਣ ਮੈਂ। ਟਿਫਨ ਵੀ ਪੈਕ ਹੋ ਗਿਆ ਅਵਤਾਰ ਦਾ। ਅੱਜ ਆਪਾਂ ਮਿੰਟ ਮਾਰਿਆ ਮਿੰਟ। ਕਿੰਨੇ ਕਿੰਨੇ ਬਣਾਏ ਗੋਭੀ ਵਾਲੇ ਪਰੌਂਠੇ ਜਦੋਂ ਦੀ ਮਤਲਬ ਜਦੋਂ ਦਾ ਸਿਆਲ ਸ਼ੁਰੂ ਹੋਇਆ? ਅਸੀਂ ਤਾਂ ਫਸਟ ਟਾਈਮ ਬਣਾਏ ਨੇ। ਬਣਾਏ ਪਰ ਮੈਂ ਸੁੱਕੇ ਹੀ ਨੇ, ਅਵਤਾਰ ਲਈ ਸੁੱਕੇ ਬਣਾਏ ਨੇ, ਆਪਣੇ ਲਈ ਇਹੀ ਘਿਓ ਲਾਉਂਦੀ ਹੁੰਦੀ ਆ ਮੈਂ ਥੋੜਾ ਬਹੁਤਾ ਜਿਹਾ, ਜ਼ਿਆਦਾ ਨਹੀਂ, ਮੇਰੇ ਕੋਲ ਵੀ ਨਹੀਂ ਖਾਧਾ ਜਾਂਦਾ ਘਿਓ। ਅਸੀਂ ਬਾਸੀ ਸਾਹਿਬ ਰੈਡੀ, ਨਵਾਂ ਨਵਾਂ ਕੋਟ ਪਾ ਕੇ, ਨਵਾਂ ਤੇ ਨਹੀਂ ਪੁਰਾਣਾ ਪਿਛਲੇ ਸਾਲ ਦਾ, ਬਸ ਇਹੀ ਆਪਾਂ ਹਾਂ ਆਪਾਂ ਪੰਜ ਛੇ ਸਾਲ ਕੱਢ ਲੈਂਦੇ ਹੁੰਦੇ ਇੱਕ ਕੋਟ ਨਾਲ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਪਿਛਲੇ ਦਾ ਪਿਛਲੇ ਸਾਲ ਦਾ। ਆ ਲੈ ਆ ਪਿੱਛੇ
ਅੱਛਾ ਇਹ ਨਾਲ ਪਾਵਾਂ, ਇਹਦੇ ਚ ਪਾ ਲਓ।
ਅੱਛਾ ਵੇ
ਲਓ ਜੀ ਚਾਰਜਰ ਨਾਲ ਲੈ ਕੇ ਜਾਣਾ। ਐਡੀ ਕੈਪ ਲਾ ਛੱਡੋ, ਇਹਦੀ ਕੈਪ ਲੱਥਦੀ ਨਹੀਂ ਆਹ ਕੋਟ ਦੀ ਕੈਪ ਕਿਹੜਾ ਤੁਸੀਂ ਸਿਰ ਤੇ ਪਾਣੀ?
ਕਿਹਦੀ ਕੈਪ? ਕੋਈ ਪਤਾ ਨਹੀਂ ਹੁੰਦਾ ਕਦੋਂ ਮੌਸਮ ਖਰਾਬ ਹੋ ਜੇ,
ਓਹੋ ਮੈਂ ਨਹੀਂ ਕਿਤੇ ਬਰਫ਼ ਤੇ ਨਹੀਂ ਪੈਣ ਲੱਗ ਪੈਣੀ, ਮੌਸਮ ਖਰਾਬ ਹੋ ਜੇ। ਮੌਸਮ ਖਰਾਬ ਹੋਣ ਨੂੰ ਦੱਸ ਕਿਤੇ ਬਰਫ਼ ਪੈਣੀ ਹੈ। ਹਾਂ ਵੇਖ ਵੇਖੋ ਕਿਤੇ ਪਰੌਂਠੇ ਪਰੌਂਠੇ ਖਾ ਕੇ ਤੇ ਲਓ ਜੀ ਫੌਜਾਂ ਚੱਲ ਪਈਆਂ ਪੈਦਲ।
ਕਦੋਂ ਇੱਕਦਮ ਠੰਡ ਵੱਜ ਜੇ।
ਤੇ ਬਸ ਇਹ ਕੋਟ 'ਚ ਮੋਟੇ ਲੱਗਣ ਡੇ, ਮੈਂ ਤੁਹਾਨੂੰ ਦਿਖਾਵਾਂਗੀ, ਥੋੜਾ ਜਿਹਾ ਫਰਕ ਪੈ ਗਿਆ, ਮੂੰਹ 'ਚ ਨਹੀਂ ਪਿਆ ਜੇ।
ਜਿਹੜਾ ਮੂੰਹ 'ਚ ਫਰਕ ਨਹੀਂ ਪੈਣਾ, ਇਹ ਦਾੜੀ ਵੱਡੀ ਹੋਣ ਕਰਕੇ ਨਹੀਂ ਫਰਕ ਪਿਆ।
ਹਾਂ ਬਾਹਰ ਦਾੜੀ ਆਪਾਂ ਰੱਖ ਲੈਣੀ, ਦਾੜੀ ਮੁੱਛਾਂ ਹੁਣ ਰੱਖ ਕੇ ਆਪਾਂ ਨੇ ਬਣਾ ਦੇਣਾ ਅਵਤਾਰ ਨੂੰ ਪੂਰਾ ਤਗੜਾ ਸਰਦਾਰ।
ਦਾੜੀ
ਤੇ ਹੂੰ ਕੀ ਲੱਭਣ ਡਏ ਹੋ?
ਖਾਲਸਾ ਬਣਾ ਦੇਣਾ। ਉਹ ਯਾਰ ਉਹ ਦੇ ਕਿੱਥੇ ਆ?
ਕੀ ਗੱਦੀ?
ਹਾਂ।
ਗੱਦੀ ਤਾਂ ਮੈਨੂੰ ਲੱਗਦਾ ਨਹੀਂ ਕੱਲ ਲਿਆਏ ਤੁਸੀਂ। ਇੱਧਰ ਇੱਧਰ ਪਈ ਐ ਇਸ ਰੂਮ 'ਚ ਜੇ ਪੜੀ ਹੈ ਆਪਕੀ ਗੱਦੀ। ਲੋ ਜਾਓ ਜੀ, Bye bye.
Okay bye.
ਹਾਏ ਹਾਏ ਐਵੇਂ ਹੀ ਲੈ ਕੇ ਜਾਂਦੇ ਹੋ ਤੁਰ ਕੇ ਕੱਛੇ ਮਾਰ ਕੇ। ਐਂ ਕਰਿਓ ਇਹਨੂੰ ਛੱਡ ਆਇਓ, ਇਹਨੂੰ ਗੱਦੀ ਨੂੰ ਉੱਥੇ ਹੀ ਛੱਡ ਕੇ ਆਇਓ ਅੱਜ, ਤੇ ਮੈਨੂੰ ਜੇ ਬਾਜ਼ਾਰੋਂ ਮਿਲੀ ਮੈਂ ਲਿਆਵਾਂਗੀ।
ਘਰੇ ਜਾਊਂਗਾ। ਉਹਨਾਂ ਕੋਲ ਰਿਲਾਇੰਸ, ਉਹਨਾਂ ਕੋਲ ਪਈ ਆ, ਐਮਾਜ਼ੋਨ ਵਾਲੇ ਕੋਲ।
ਐਮਾਜ਼ੋਨ ਮੈਂ ਇਕੱਲੀ ਨਹੀਂ ਜਾਊਂਗੀ, ਤੁਹਾਨੂੰ ਵੀ ਨਾਲ ਲੈ ਕੇ ਜਾਊਂਗੀ। ਮੈਂ ਇੱਕ ਉਹ ਵੀ ਲਿਆਉਣਾ, ਚੋਪਰ ਹੈ ਨਹੀਂ
ਚਲੋ ਜੇ ਛੇ ਸਾਢੇ ਛੇ ਸੌ ਦੀ ਆਉਂਦੀ ਤਾਂ ਲੈ ਆਈ, ਨਹੀਂ ਆ।
ਇੰਨੀ ਮਹਿੰਗੀ।
ਇੰਨੀ ਮਹਿੰਗੀ ਹੁੰਦੀ ਆ, ਹੋਰ ਕੀ।
ਅੱਛਾ ਮੋਟਰ ਚਲਾ ਦਿਓ ਥੱਲੇ, ਠੀਕ ਹੈ।
ਠੀਕ ਹੈ, ਬਾਅਦ ਸ਼ਾਮ ਨੂੰ ਮਿਲਦੇ।
ਆਪਣੇ ਭੈਣ ਭਰਾ ਨੂੰ ਬਾਏ ਕਰ ਦਿਓ, ਸ਼ਾਮੀ ਮਿਲਦੇ ਆ। ਇੱਧਰ ਆ ਗਏ ਜੀ ਆਪਣੇ ਪਰੌਂਠੇ ਗੋਭੀ ਵਾਲੇ। ਤੇ ਆਪਾਂ ਅੱਜ ਚਾਹ ਨਹੀਂ ਬਣਾਈ ਨਾਲ, ਕਿਉਂ ਚਾਹ ਲੇਟ ਪੀਤੀ ਸੀ ਤਾਂ ਕਰਕੇ ਫਿਰ ਮੈਂ ਬਣਾਈ ਨਹੀਂ ਹੈਗੀ, ਮੈਂ ਨਿੰਬੂ ਦੇ ਅਚਾਰ ਨਾਲ।
ਚਲੋ ਜੀ, ਅੱਜ ਮੈਂ ਨਾ ਧੁੱਪੇ ਬੈਠੀ ਆ ਤਿੰਨ ਚਾਰ ਘੰਟੇ ਤੇ ਇੱਧਰ ਆਪਣੇ ਮਟਰ ਮੁਟਰ ਕੱਢ ਲਏ ਨੇ। ਮਟਰ ਕਿੰਨੇ ਦਿਨਾਂ ਦੇ ਪਏ ਸੀ ਕੱਢਣ ਵਾਲੇ, ਮਟਰ ਕੱਢ ਕੇ ਰੱਖ ਲਏ। ਤੇ ਹੁਣ ਮੈਂ ਪਹਿਲਾਂ ਆਪਣੇ ਲਈ ਬਣਾਵਾਂ ਚਾਹ, ਚਾਹ ਪੀ ਕੇ ਤੇ ਰੋਟੀ ਖਾਣੀ, ਮੈਂ ਭੁੱਖ ਲੱਗੀ। ਅਵਤਾਰ ਜਦੋਂ ਗਏ ਬਸ ਮੈਂ ਕੰਮ ਕਾਰ ਕਰਦੀ ਰਹੀ, ਸਫਾਈਆਂ ਸਫਾਈਆਂ ਕਰਕੇ, ਤੇ ਹੁਣ ਮੈਂ ਕਿਹਾ ਚਲੋ ਚਾਹ ਪੀ ਲਾਂ, ਨਾਲੇ ਮੈਂ ਰੋਟੀ ਖਾ ਲਾਂ। ਤੇ ਓਨਾ ਚਿਰ ਤੁਸੀਂ ਸਿਮਰਨ ਨੂੰ ਦੇਖੋ, ਸਿਮਰਨ ਕਰਦੀ ਪਈ ਨਾਨਕੇ ਫੁੱਲ ਇੰਜੋਏ, ਤੇ ਮੈਨੂੰ ਆਪਣੇ ਪੇਕਿਆਂ ਦੀ ਇੰਨੀ ਯਾਦ ਆਉਂਦੀ ਪਈ ਹੈ ਨਾ, ਤੇ ਮੈਂ ਸਿਮਰਨ ਨੂੰ ਕਹਿ ਰਹੀ, ਮੈਂ ਕਿਹਾ ਮੈਨੂੰ ਬੜੀ ਯਾਦ ਆਉਂਦੀ ਪਈ ਆਪਣੇ ਪਿੰਡ ਦੀ, ਤੇ ਮੈਨੂੰ ਵੀਡੀਓ ਬਣਾ ਕੇ ਭੇਜ। ਤੇ ਤੁਸੀਂ ਦੇਖੋ ਸਿਮਰਨ ਨੂੰ, ਮੈਂ ਓਨਾ ਚਿਰ ਚਾਹ ਪੀ ਲਾਂ।
ਆਪਾਂ ਆਏ ਅੱਜ ਬਟਾਲੇ ਤੇ ਮਾਸੀ ਤੇ ਚਾਚੂ ਤੇ ਮੈਂ ਆਏ ਤਿੰਨ ਜਾਣੇ, ਫਤਿਹ ਨਹੀਂ ਤਾਏ ਨਹੀਂ ਹੈਗੇ, ਤੇ ਆਪਾਂ ਐਕਸਪਲੋਰ ਕਰ ਰਹੇ ਹਾਂ ਬਟਾਲੇ ਦਾ ਬਾਜ਼ਾਰ। ਬਹੁਤ ਜ਼ਿਆਦਾ ਹੀ ਉਰੇ ਰਸ਼ ਹੈ, ਹਨਾ ਮਾਸੀ?
ਹਾਂ, ਪਰ ਜ਼ਿਆਦਾ ਲੱਗ ਰਿਹਾ ਹਨਾ।
ਨਹੀਂ ਤਾਂ ਪਹਿਲਾਂ ਨਹੀਂ ਹੁੰਦਾ ਸੀ ਇੰਨਾ।
ਹਾਂ, ਆਪਣੇ ਸ਼ਹਿਰ ਚ ਲੱਗਦਾ ਵੀ ਨਹੀਂ ਹੈਗਾ ਸੀ ਨਾ।
ਹਾਂ, ਨਹੀਂ ਤਾਂ ਸੁਨਾਮ ਸੰਗਰੂਰ ਇੰਨਾ ਨਹੀਂ ਹੈਗਾ, ਉਰੇ ਬਹੁਤ ਜ਼ਿਆਦਾ ਹੈ।
ਹੋਰ ਅੱਗੇ ਟ੍ਰੈਫਿਕ ਰੂਲ ਦੀ ਉਲੰਘਣਾ ਕੀਤੀ ਜਾ ਰਹੀ ਹੈ।
ਆ ਕਿੰਨਾ ਸੋਹਣਾ ਬਾਜ਼ਾਰ ਹੈ ਨਾ ਮਾਸੀ?
ਹੂੰ, ਇੱਕ ਦਿਲ ਕਰਦਾ ਸੀ ਸੂਟ ਲੈ ਕੇ ਜਾਵਾਂ ਬਟਾਲੇ ਦਾ।
ਆਹੋ, ਹਮ ਜੇ ਮੰਮਾ ਹੁੰਦੀ ਨਾ, ਮੰਮਾ ਕਹਿਣਾ ਮੈਂ ਤਾਂ ਸੂਟ ਲੈਣ ਲੱਗੀ।
ਹੈ ਕੀ ਕਰਾਂ, ਮੰਮਾ ਨੇ ਕਹਿਣਾ ਮੈਨੂੰ ਅਮਨ ਉੱਠ, ਹੂੰ, ਅਮਨ ਉੱਠ ਸੂਟ ਲਈ ਅੰਨੀ ਏ।
ਹਾਂ ਹਾਂ, ਆਏ ਆ ਬਾਰ ਬਾਰ ਥੋੜਾ ਆਇਆ ਜਾਂਦਾ ਹੈ ਇਹ।
ਹੋਰ ਅਰੇ ਬਟਾਲੇ ਸੂਟ ਤੇ ਲੈ ਕੇ ਜਾਵਾਂਗੇ ਕੁੱਤੀ ਇੱਕ ਇੱਕ। ਹਣੇ ਪੱਕਾ ਹੈ ਕਹਿਣਾ।
ਸਹੀ ਬੋਲਦੇ, ਸਹੀ ਗੱਲ ਹੈ।
इस तरह ਦੀ ਇਹ ਵੀ ਸੁੰਦਰ ਚੀਜ਼ ਹੈ, ਸਾਰੀ ਬਾਹਰ की चीज है। ये देखो, देखो, शर्टा भी शर्टा चार तक बन जाएगा दुपट्टा
ਲੈਣਾ ਸੂਟ ਹੁਣ ਮਾਸੀ ਕਹਿੰਦੀ ਮੈਂ ਸੂਟ ਲੈ ਕੇ ਜਾਣੇ ਸਾਰੇ ਉਰੋਂ।
ओके, दुपट्टा जैसे किसी प्लेन होगा या कुछ डिजाइनिंग वगैरह?
नहीं, वर्क वाला आएगा, हैवी दुपट्टा होगा।
ठीक है।
लाल होएगा, मल्टी शेड होना उसके अंदर भी।
ਤੇ ਪੱਗਾਂ ਲੈ ਲਈਆਂ, ਚਾਚੂ ਨੇ ਵੀ ਲਿੱਤੀਆਂ ਨੇ। ਆਪਾਂ ਆਏ ਸੀ ਬਟਾਲੇ।
ਗੱਡੀ ਲਾ ਕੇ ਪੂਰਾ ਕਰ ਦਿੱਤੀ, ਕਿਤੇ ਕਹਿਣ ਮੁੜ ਕੇ ਲਾ ਕੇ ਗੱਡੀ।
ਉਹ ਤੇਰੀ ਦੀ ਗੱਡੀ ਉਰੇ ਪਈ ਹੈ।
ਉਹ ਪਾਤੀ ਸੀ ਵਿੱਚ।
ਉਹਨੇ ਗੱਡੀ ਵਿੱਚ ਦਾ ਟਾਇਰ ਲੱਥ ਗਿਆ ਗੱਡੀ ਦਾ। ਚਲੋ ਹੁਣ ਆਪਾਂ ਕਿੱਧਰ ਅੱਗੇ ਕਿੱਥੇ ਜਾਣਾ?
ਹੁਣ ਆਪਾਂ ਖਾਣ ਚੱਲਦੇ ਗੋਲ ਗੱਪੇ।
ਚਲੋ
ਹੂੰ, ਗੁੱਲ
ਕਿੱਥੇ ਖਾਣੇ ਨੇ?
ਇਹ ਕੋਈ ਪਤਾ ਨਹੀਂ
ਉਰੀ ਮਿਲਦੇ ਨੇ ਫਿਰ ਕਿਵੇਂ?
ਰਸ਼ ਜਿਹਾ ਦੇਖ ਕੇ ਜਿੱਥੇ ਮਰਜ਼ੀ ਖੜ ਜਾਂਗੇ।
ਉਰੇ ਗੱਡੀ ਉਰੀ ਰਹਿਣ, ਮੈਂ ਕਿਹਾ ਸੇਫ ਹੀ ਹੈ। ਹੋਰ ਕਿੱਥੇ ਦਵਾਲੀ ਫਿਰਾਂ ਗੱਡੀ
ਆਪਾਂ ਹੁਣ ਇਸ ਬਾਜ਼ਾਰ 'ਚ ਆਣਾ,
ਮੈਨੂੰ ਪਤਾ ਗੋਲ ਗੱਡੀ ਸੇਫ ਹੋ ਜਾਣੀ।
ਆਪਾਂ ਖਾਣਾ ਹੈ ਗੋਲਗੱਪੇ। ਇਧਰੋਂ ਕਿਧਰੋਂ ਪਾਰਕਿੰਗ ਹੈ? ਹੈ ਚਾਚੂ, ਇਧਰੋਂ ਕਿਧਰੋਂ ਪਾਰਕਿੰਗ ਹੈ?
ਹੂੰ
ਮੈਨੂੰ ਪਤਾ ਕਿੱਧਰੋਂ ਨਿਕਲਣੀ
ਪਾਰਕਿੰਗ ਉੱਥੇ ਹੀ ਹੋਣੀ ਨੇ ਗੱਡੀਆਂ।
ਉਧਰੋਂ ਆ ਰਹੀਆਂ ਨੇ।
ਇਹ ਦੂਜੇ ਰੋਡ ਤੋਂ ਹੈਗੇ। ਚਲੋ
ਹੂੰ, ਇਧਰ ਤਾਂ ਜਾਣ ਨਹੀਂ ਦਿੰਦੇ। ਫਿਰ ਆਪਾਂ ਗੋਲਗੱਪੇ ਟਰਾਈ ਕਰਾਂਗੇ, ਹਨਾ ਮਾਸੀ?
ਹੋਰ ਮਸਾਂ ਗੋਲ ਗੱਪੇ ਮਿਲਦਾ
ਉਹਦੇ ਸ਼ੀਸ਼ਾ ਲੱਗਿਆ ਹੋਇਆ, ਮੈਂ ਕਿਹਾ ਸ਼ੀਸ਼ਾ ਦੇਖ ਦੇਖ ਕੇ ਗੋਲਗੱਪੇ ਖਾਓ।
ਦੇਖ ਕੇ ਵਗ ਜਿਓ।
ਤੇ ਫਰੂਟ ਚਾਟ ਆ ਗਿਆ, ਅਸੀਂ ਫਰੂਟ ਚਾਟ ਖਾ ਰਹੇ ਹਾਂ ਹੁਣ ਗੋਲਗੱਪੇ ਛੱਡਣ ਤੋਂ ਬਾਅਦ। ਉਹ ਦੇਖ ਮਾਸੀ, ਹੌਸਲਾ ਰੱਖੋ ਯਾਰ ਮਾੜਾ ਮੋਟਾ ਹੈ।
ਕਰਤਾ ਕੰਮ ਹੋ ਟੁੱਟ ਗਿਆ ਹੁਣ, ਸਬਰਾਂ ਦੇ ਬੰਨ ਟੁੱਟ ਗਿਆ।
ਆਪਾਂ ਆਏ ਹਾਂ Nehru
Nehru market, Nehru gate.
Nehru gate.
Nehru gate ਕੁਛ ਮਰਜ਼ੀ ਹੋਏ ਆਪਣੇ ਹਿਸਾਬ ਨਾਲ ਸੈੱਟ ਕਰ ਲਿਓ।
ਹੂੰ
ਅਸੀਂ ਤਾਂ ਕਹਿ ਤਾ ਵੀ ਨਹਿਰੂ ਗੇਟ ਕੇ ਨਹਿਰੂ ਮਾਰਕੀਟ ਆਏ ਆ।
ਹੂੰ
ਹਟਦੇ ਨੀ, ਟਲਦੇ ਨੀ ਇਹ ਗੱਲਾਂ ਤੋਂ।
ਆਪਾਂ ਦੂਜੀ ਵਾਰ ਫਰੂਟ ਚਾਟ ਬਣਾਈ ਤੇ ਇੱਧਰ ਚਾਚੂ ਹੀ ਹਾਈਪਰ ਹਾਈਪਰ ਹੋਈ ਜਾਂਦੇ ਨੇ ਹਨਾ।
ਚਾਚੂ ਨਾਲ ਸਮਝਾਇਆ ਇੰਨਾ ਵੀ ਰਮਾਨ ਨਾਲ ਰਹਿਣਾ, ਰਮਾਨ ਨਾਲ।
ਧੱਕਾ ਨਹੀਂ ਕਰਨਾ ਉਰੇ।
ਹਾਂ, ਧੱਕਾ ਚੱਲਦਾ ਹੀ ਤੁਹਾਡਾ।
ਇਹ ਚਾਚੂ ਨੇ ਐਤਕੀ ਜ਼ਿਆਦਾ ਮਿਰਚ ਪਵਾ ਲਈ ਇਹਦੇ ਤੇ ਤੂੰ ਖਾਦਾ ਹੀ ਨਹੀਂ ਗਿਆ। ਬੜਾ ਰਸ਼ ਹੋ ਗਿਆ। ਇਹ ਮਾਰਕੀਟ ਨਾ ਪਟਿਆਲੇ ਵਰਗੀ ਲੱਗ ਰਹੀ ਮੈਨੂੰ, ਉਰੇ ਪਟਿਆਲੇ ਦੀ ਫੀਲਿੰਗ ਆਉਣ ਲੱਗੀ, ਪਤਾ ਨਹੀਂ।
ਹਾਂ, ਇੱਥੇ ਕੀ ਲੱਗਦਾ ਪਟਿਆਲੇ ਵਾਲਾ ਕੰਮ
ਹਾਂ, ਗੱਡੀ ਕੋਈ ਚੱਕ ਕੇ ਲੈ ਗਿਆ, ਮੈਨੂੰ ਦਿਖੀ ਹੋਈ ਨਹੀਂ ਹੈਗੀ।
ਇਹ ਹਜੇ ਨਹੀਂ ਡਿੱਗੀ, ਤੈਨੂੰ ਬਈ ਫਾਇਦਾ ਨਹੀਂ ਹੈਗਾ।
ਹੂੰ
ਹੁਣ ਖਾ ਤਾਂ ਆਏ ਯਾਰ, ਜੇ ਨਾ ਖਾ ਕੇ ਆਏ ਵਧੀਆ ਲੱਗਦਾ ਮਾਹੌਲ। ਓਏ, ਮੈਂ ਤਾਂ ਖਾ ਕੇ ਜਾਵਾਂਗੇ।
ਹੁਣ ਆਪਾਂ ਚੱਲੇ ਬਾਹਰ, ਮਤਲਬ ਬਟਾਲੇ ਸ਼ਹਿਰ ਤੋਂ ਬਾਹਰ ਚੱਲੇ, ਆਪਾਂ ਚੱਲੇ ਹਾਂ ਪਿੰਡ।
ਹੂੰ
ਤੇ ਇੱਧਰ ਵਿਸ਼ਾਲ ਮੈਗਾ ਮਾਰਟ।
ਸਾਲ ਮੈਗਾ ਮੈਟ ਵੀ ਹੈਗਾ ਜੇ।
ਹੂੰ, ਇੱਥੇ ਮੈਂ ਆਈ ਹੋਈ ਹਾਂ ਪਹਿਲਾਂ ਬਹੁਤ ਵਾਰ, ਮਾਮੂ ਜਦੋਂ ਹੁੰਦਾ ਸੀ।
ਹਾਂ, ਇੱਥੇ ਫਲੂਦੇ ਫਰਾਦੇ ਵਾਲੇ ਲੱਗਦੇ ਨੇ, ਅੱਜ ਹੈ ਹੀ ਨਹੀਂ। ਆ ਗੁੜ, ਹਾਏ ਗੁੜ ਲੈ ਕੇ ਜਾਣਾ ਸੀ ਓਏ। ਇੱਥੇ ਬਟਾਲੇ ਦਾ ਗੁੜ ਕਹਿੰਦੇ ਲਈਏ ਓਏ। ਇਹ
ਕਹਿੰਦੇ ਜੀ ਬਟਾਲੇ ਦਾ ਗੁੜ ਲੈਣਾ ਹੈ।
ਹਾਏ, ਬਟਾਲੇ ਦਾ ਗੁੜ ਬੜਾ ਟੇਸਟ ਹੁੰਦਾ ਹੈ ਮਾਲਕ। ਜਾ ਜਾ ਮਾਮਾ, ਕਿੱਥੇ ਲਾਤੀ ਗੱਡੀ?
ਕੁੜੀ ਦੇ ਵਾਲ ਦੇਖੋ।
ਗੱਡੀ ਮਾਮਾ ਪਿੱਛੇ ਕਰ ਮਾੜੀ ਜੀ, ਟੈਂਪੂ ਦੇ ਨਾਲ ਹੀ ਲਾ।
ਜਾਂਦੀ ਜਾਂਦੀ ਗੁੜ ਲੈ ਲਈ, ਹੁਣ ਮਾਸੀ ਗੁੜ ਲੈ ਰਹੀ ਹੈ। ਉਹ ਦੇਖ, ਨਾਲ ਉਹ ਵੀ ਵੀਡੀਓ ਸ਼ੂਟ ਕਰ ਰਹੇ ਨੇ। ਜੀ ਕਿ ਆਪਣੇ ਪਿੰਡ ਉੱਥੋਂ ਆਪਾਂ ਤੁਰ ਪਏ ਸੀ, ਪਹਿ- ਕਾਫੀ ਜਲਦੀ ਤੁਰ ਪਏ। ਸਾਨੂੰ ਐ ਲੱਗਿਆ ਵੀ ਰਾਤ ਹੋ ਜੂਗੀ, ਪਰ ਰਾਤ ਨਹੀਂ ਹੋਈ।
ਨਾਨੀ ਰਾਤ ਤੋਂ ਡਰਦੀ, ਨਾਨੀ ਕਹਿੰਦੀ ਹਨੇਰੇ ਤੋਂ ਪਹਿਲਾਂ ਪਹਿਲਾਂ ਘਰੇ ਮਰਨਾ ਤੁਸੀਂ।
ਨਹੀਂ, ਫਿਰ ਵੀ ਉਹ ਤੇ ਕੁਝ ਕਰਨ ਨੂੰ ਨਹੀਂ ਸੀ ਨਾ, ਤਾਂ ਕਰਕੇ ਆਪਾਂ ਛੇਤੀ ਆ ਗਏ ਕੁਝ ਆਪਾਂ।
ਹਾਂ, ਕੁਝ ਆਪਾਂ ਨੂੰ ਪਤਾ ਨਹੀਂ ਸੀ ਹੈਗਾ। ਬਾਕੀ ਜਿਹੜਾ ਕੰਮ ਸੀ ਆਪਾਂ ਨੇ ਪੱਗਾਂ ਲੈਣੀਆਂ, ਉਹ ਲੈ ਲਈਆਂ ਸੀ।
ਹਾਂ।
ਬਸ ਨਾਲ ਦੀਆਂ ਪੱਗਾਂ ਮਿਲ ਗਈਆਂ ਆਪਾਂ ਨੂੰ।
ਹਮ ਤੇ ਹੁਣ ਬਸ ਆਪਾਂ ਚੱਲੇ ਘਰਾਂ ਨੂੰ, ਬਸ ਪਹੁੰਚ ਹੀ ਗਏ ਘਰ।
ਇਹ ਨਹੀਂ ਹੈਗਾ ਜੀ।
ਤੇ ਮਾਸੀ ਸੌਕਸਾਂ ਪਾਉਣ ਲੱਗੀ, ਮਾਸੀ ਨੂੰ ਲੱਗੀ ਠੰਡ, ਇੱਕ ਕੈਮਰਾ ਠੰਡ ਲੱਗਣ ਦੀ। ਤੇ ਉਧਰ ਨੀਤ ਹੁਰੀ ਪਤੰਗ ਉਡਾ ਰਹੇ ਨੇ।
ਚਲ ਚਾਹ ਪੀਏ ਤੇ ਚੱਲੀਏ ਖੇਤ ਚੱਲ ਕੇ ਆਈਏ, ਖੇਤ ਚੱਲ ਕੇ ਆਈਏ।
ਹਾਂ, ਹਨੇਰਾ ਨਾ ਹੋ ਜੇ ਫਿਰ। ਹਾਂ ਹਾਂ।
ਹੋਰ ਨਾਨੀ ਲੈ ਜਾਣੇ ਨਾਲ ਚਾਹ ਪੀ।
ਫਤਿਹ, ਫਤਿਹ, ਹਾਏ ਫਤਿਹ ਦੇ ਹਾਲਾਤ ਦੇਖਿਓ। ਹਾਏ,
ਇਹਨੂੰ ਮੈਂ ਐ
ਬੜਾ ਲੜਦੇ ਨੇ, ਉਹ ਰੋੜਾ ਮਾਰਿਆ ਕੱਢ ਕੇ ਮੀਤ ਨੂੰ।
ਕਿੰਨੇ ਨੇ
ਇੰਨੇ ਹਾਂ ਮੇਰੇ ਮੱਥੇ ਤੇ ਆ ਰਹੇ।
ਤੇਰੇ ਜ਼ਿਆਦਾ ਹੱਥ ਨਹੀਂ ਚੱਲਦੇ ਫਤਿਹ।
ਪਹਿਲਾਂ ਤਾਂ ਮੈਂ ਬੈਠੀ ਰਹੀ ਹਾਂ ਢਾਈ ਵਜੇ ਤੱਕ ਧੁੱਪੇ ਬਾਹਰ, ਤੇ ਉੱਥੇ ਧੁੱਪ ਆਉਂਦੀ, ਤੇ ਇਸ ਟਾਈਮ ਸਾਡੀ ਐਸ ਰੂਮ 'ਚ ਨਾ, ਐਸ ਰੂਮ 'ਚ ਧੁੱਪ ਆਉਂਦੀ ਇਧਰੋਂ ਸਿੱਧੀ ਇੱਥੇ ਆ ਜਾਂਦੀ ਦੀਵਾਨ ਤੇ, ਤੇ ਆਪਾਂ ਇੱਥੇ ਬਹਿ ਕੇ ਹੁਣ ਚਾਹ ਪਾਣੀ ਪੀਂਦੇ ਆ। ਇਧਰੋਂ ਦੇਖੋ ਸਾਹਮਣੇ ਸੂਰਜ ਪੈ ਰਿਹਾ ਨਾ। ਬੱਚਿਆਂ ਨਾਲ ਰੌਣਕ ਹੁੰਦੀ ਹੈ ਹਨਾ, ਜਦੋਂ ਸਾਰੀ ਫੈਮਿਲੀ ਹੋਵੇ ਰੌਣਕ ਹੁੰਦੀ ਹੈ। ਘਰ 'ਚ ਕੋਈ ਨਾ ਹੋਵੇ ਦਿਲ ਨਹੀਂ ਲੱਗਦਾ ਵਾਕਈ। ਘਰੇ ਬੱਚੇ ਵੀ ਨਹੀਂ, ਕੋਈ ਨਹੀਂ ਘਰੇ, ਤਾਂ ਘਰ ਇੰਨਾ ਖਾਲੀ ਲੱਗਣ ਡਿਆ ਨਾ, ਐਂ ਲੱਗਣ ਡਿਆ ਜਿਵੇਂ ਘਰ 'ਚ ਕੋਈ ਰਹਿੰਦਾ ਹੀ ਨਹੀਂ ਹੈਗਾ। ਰੋਟੀ ਵੀ ਬਣਾਉਣ ਨੂੰ ਦਿਲ ਨਹੀਂ ਕਰਦਾ, ਐਂ ਲੱਗਦਾ ਕਿ ਬਸ ਮਾੜੀ ਮੋਟੀ ਬਣਾ ਲਓ, ਮਾੜਾ ਮੋਟਾ ਖਾ ਲਓ, ਬਸ ਠੀਕ ਹੈ, ਜ਼ਿਆਦਾ ਨਹੀਂ ਕੁਝ ਬਣਾਉਣ ਨੂੰ ਦਿਲ ਕਰਦਾ। ਬੱਚਿਆਂ ਨਾਲ ਐਂ ਲੱਗੇ ਰਹੀਦਾ, ਆਹ ਬਣਾ ਦਿਓ, ਉਹ ਬਣਾ ਦਿਓ, ਮੰਮਾ ਉਹ ਬਣਾ ਦਿਓ, ਆਹ ਬਣਾ ਦਿਓ।
ਤੇ ਇੱਧਰ ਆਪਣੀ ਇੱਧਰ ਆਪਣੀ ਚਾਹ ਬਣ ਗਈ ਹੈ, ਚਾਹ ਪੀਨੇ ਆ। ਆ ਗਈ ਆਪਣੀ ਚਾਹ ਤੇ ਨਾਲ ਆ ਗਈ ਮੈਗੀ। ਥੋੜੀ ਜਿਹੀ ਮੈਗੀ ਬਣਾਈ ਆਪਾਂ, ਜ਼ਿਆਦਾ ਨਹੀਂ ਬਣਾਈ, ਇੱਕ ਪੈਕਟ ਹੀ ਬਣਾਇਆ ਮੈਂ। ਉਹ ਵੀ ਦਮੂ ਸਿੰਮੂ ਦਾ ਪਿਆ ਸੀ, ਮੈਂ ਤਾਂ ਬਣਾ ਲਿਆ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਘਰੇ ਪਿਆ ਸੀ ਤਾਂ ਬਣਾ ਲਿਆ ਆਪਾਂ ਨੇ। ਚਲੋ ਜੀ, ਖਾਓ ਮੈਗੀ, ਕਰੋ ਇੰਜੋਏ ਸ਼ਾਮ ਦੀ ਚਾਹ।